ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel ਤੇ। ਤੇ ਪਹਿਲਾਂ ਤੁਹਾਨੂੰ ਦੱਸਦੀ, ਅਸੀਂ ਕੱਲ ਗਏ ਸੀ ਮੈਡੀਸਿਨ ਲੈਣ ਗਏ ਤੇ ਮੈਂ ਰਸਤੇ ਵਿੱਚੋਂ ਖਾ ਲਏ ਲੱਡੂ ਕਰਾਰੇ ਤੇ ਆਪਣਾ ਬੁਰਾ ਹਾਲ ਆਪੇ ਕਰਾ ਲਿਆ ਮੈਂ। ਬਹੁਤ ਜ਼ਿਆਦਾ ਜ਼ੁਕਾਮ ਹੋਇਆ। ਕਰਦੇ ਹਾਂ ਛੋਟੇ ਜਿਹੇ ਵਲੌਗ ਦੀ ਸ਼ੁਰੂਆਤ। ਅਸੀਂ ਜਾ ਰਹੇ ਹਾਂ ਨਵੇਂ ਘਰ ਵੀ ਤੇ ਪੁਰਾਣੇ ਵੀ। ਪਹਿਲਾਂ ਦੀਪ ਹੁਣਾਂ ਵੱਲ ਜਾਵਾਂਗੇ ਕਿ ਉਹ ਅੱਜ ਫੇਰ ਵੈਸੇ ਝੂਠ ਕੀ ਬੋਲਣਾ ਤੁਹਾਡੇ, ਨਾਟਕ ਦੀ ਕੋਈ ਗੱਲਬਾਤ ਚਲਾਉਣ ਡਿਆ ਕਿ ਨਾਟਕ ਕਰਦੇ ਆ, ਦੇਖਦੇ ਆ। ਮੇਰਾ ਤੇ ਵੈਸੇ ਬਹੁਤ ਬੁਰਾ ਹਾਲ ਆ, ਦੇਖਦੇ ਜਾ ਕੇ ਕੀ ਸਲਾਹ ਬਣਦੀ ਹੈ। ਸੂਟ ਵੀ ਸੱਚ ਮੈਂ ਦਿੱਤੇ ਸੀ ਨਾ, ਚੇਤਾ ਕਰਾਤਾ, ਦਿੱਤੇ ਠੀਕ ਕਰਨ ਵਾਸਤੇ, ਨਾਲੇ ਉਹ ਵੀ ਲਿਆਉਣੇ, ਤਿੰਨ ਚਾਰ ਹੋ ਗਏ ਆ ਤੇ ਬਾਕੀ ਰਹਿੰਦੇ ਤੇ ਉਹ ਵੀ ਨਾਲੇ ਲੈ ਕੇ ਆਵਾਂਗੇ। ਆਓ ਫਿਰ ਚੱਲਦੇ ਆ। ਇੱਧਰ ਮੰਮੀ ਡਏ ਨੇ ਮੈਦਾ, ਮੈਦੇ ਦੇ ਵਿੱਚ ਇਹ ਕੀ ਪਾਇਆ, ਰਿਫਾਈਂਡ ਘਿਓ?
ਰਿਫਾਈਂਡ।
ਰਿਫਾਈਂਡ ਲੱਡੂ ਬਣਨ ਲੱਗੇ ਨੇ।
ਨਹੀਂ ਨਹੀਂ, ਆਪਣਾ ਰਿਫਾਈਂਡ ਨਹੀਂ ਹੈਗਾ, ਦੇਸੀ ਘਿਓ ਪਾਇਆ।
ਇੱਧਰ ਦੀਪ ਡਿਆ ਵਾ ਠੂਠੀ ਬਿੱਲੀ ਕਸ ਕਰਨ।
ਬਿੱਲੀ ਆਈ ਜਰਾ, ਜਿਹਦਾ ਬਿੱਲੀ ਹੱਥ 'ਚ ਫੜ ਕੇ ਬੈਠੇ। ਬਿੱਲੀ ਤਾਂ ਨਹੀਂ ਹੈਗੀ, ਬਿੱਲੀ ਕਸ ਹੈਗੀ ਹੈ ਨਾ ਭਾਜੀ? ਇਹਨੂੰ ਕਹਿੰਦੇ ਕੱਦੂਕਸ ਕਿ ਬਿੱਲੀ ਕਸ?
ਗੋਂਦ ਵੇ ਲੱਡੂ ਬਣਨ ਲੱਗੇ ਆ ਤੇ ਇਹ ਕਹਿੰਦਾ ਖਾ ਕੇ ਜਾਇਓ। ਅੱਜ ਧੁੱਪ ਵੀ ਵਾਹਵਾ ਲੱਗੀ ਏ। ਗਰਮੀਆਂ ਹੁਣ ਜਲਦੀ ਆ ਜਾਣੀਆਂ।
ਗਰਮੀਆਂ ਆ ਗਈਆਂ ਹੁਣ, ਹਫ਼ਤਾ ਕੁ ਲੱਗਾ ਵਾ, ਪੈ ਜਾਣਾ ਫਰਕ।
ਕੋਟ ਕਿੱਦਣ ਪਾਉਣੇ ਅਸੀਂ ਜਿਹੜੇ ਲੌਂਗ ਲਿਆਂਦੇ?
ਬਸ ਹੁਣ ਅਗਲੇ ਸਾਲ ਹੀ ਪਾਏ ਹੋਣਗੇ।
ਗਰਮੀਆਂ ਦੀ ਇਹੋ ਨਿਸ਼ਾਨੀ ਜੀ ਆ ਤੇ ਕੋਟੀਆਂ ਲੱਥ ਗਈਆਂ, ਸਮਝ ਲਓ ਗਰਮੀਆਂ ਆ ਗਈਆਂ।
ਹੋਰ।
ਇਹ ਤਾਂ ਸੂਜੀ ਥੱਲੇ ਹੀ ਗੈਸ ਤੇ ਭੁੰਨ ਲੈਂਦੇ, ਇੱਕੋ ਵਾਰੀ ਅੱਗ ਬਾਲਦੇ ਜਦੋਂ ਤਲਣੀ।
ਸੂਜੀ ਸਾਜੀ ਇੱਥੇ ਭੁੰਨਣੀ ਸਭ ਕੁਝ, ਵੇਖੀ ਸਹੀ।
ਕਰ ਦੋ ਛੇਤੀ ਛੇਤੀ ਤਿਆਰ।
ਐਡਾ ਤਗੜਾ ਵੇ ਕੋਕੋ ਵਾਲਾ ਬੰਦਾ ਆਇਆ।
ਇਹ ਕੀ ਖਾਣ ਡੇ ਡੈਡੀ ਜੀ?
ਪਤਾ ਨਹੀਂ ਗਿਟਕਾਂ ਜਿਹੀਆਂ ਜ਼ਿਆਦਾ ਹੀ ਤੇ ਵਿੱਚੋਂ ਕੁਛ ਲੱਭਦਾ ਕੁਛ ਨਹੀਂ।
ਇਹ ਕੀ ਖੋਲੀ ਜਾਣ ਡਿਆ ਪੈਕਟ?
ਉਹ ਆ, ਇਹ ਪਿਸਤਾ ਹੈ।
ਬੀਬੀ, ਜਿਹੜੇ ਕਾਗਜ਼ੀ ਬਦਾਮ ਹੁੰਦੇ ਆ, ਉਹ ਵੀ ਏਦਾਂ ਦੇ ਹੁੰਦੇ ਨਾ।
ਕਾਗਜ਼ੀ ਬਦਾਮ।
ਥੋੜੀ ਏਦਾਂ ਹੁੰਦੇ।
ਪਰ ਉਹ ਜ਼ਿਆਦਾ ਚਲੋ ਮੂੰਹ ਨਹੀਂ, ਉਹ ਛੇਤੀ ਭੱਜ ਜਾਂਦੇ ਆ।
ਉਦਾਂ ਇਹ ਭੱਜ ਛੇਤੀ ਜਾਂਦੇ ਏਦਾਂ ਦੇ।
ਕਾਗਜ਼ੀ ਬਦਾਮ।
ਕਾਗਜ਼ੀ ਨਹੀਂ ਹੁੰਦੇ, ਉਹਨਾਂ ਦੀ ਵੈਰਾਈਟੀਆਂ ਹੋਰ ਹੁੰਦੀਆਂ, ਪਤਾ ਨਹੀਂ ਕੀ ਨਾਂ ਲੈਂਦੇ ਭਰਾਵਾ।
ਇੱਕ ਤੁਸੀਂ ਵੀ ਖਾਂਦੇ ਕੌੜੇ ਬਦਾਮ ਜਿਹੜੇ।
ਉਹ ਕਿਤੇ ਮੁੱਕ ਗਏ, ਮੁੱਕ ਗਏ ਉਹ ਡੈਡੀ ਜੀ? ਖਾ ਲਏ ਜਿਹੜੇ ਆਏ?
ਹੈਗੇ।
ਤੂੰ ਖਾਂਦੇ ਨਹੀਂ?
ਕਿੰਨੇ ਲੈਂਦੇ ਨੇ? ਕਿਲੋ 2 ਕਿਲੋ ਲੈਂਦਾ ਹੈ।
ਸਤਿਨਾਮ ਵਾਹਿਗੁਰੂ ਬੋਲਿਆ ਕਰ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਮਹਾਰਾਜ ਕਿਰਪਾ ਕਰ। ਪਾ ਦੇ, ਪਾ ਦੇ।
ਸੜ ਗਿਆ ਪਤੀਲਾ, ਸਾਰੇ ਘਰ ਦੇ ਵਿੱਚ ਧੂੰਆਂ ਹੀ ਧੂੰਆਂ, ਧੂੰਆਂ ਹੀ ਧੂੰਆਂ ਹੋ ਗਿਆ ਉਹ।
ਠੀਕ ਹੈ ਤੇ ਹੋਰ ਕਦੋਂ ਕਰਨੀ?
ਘੱਟ ਵਾ ਤੇਲ, ਘੱਟ ਵਾ।
ਸਰੋਂ ਦਾ ਤੇਲ ਵੀ ਲੈ ਆਇਓ, ਸਰੋਂ ਦਾ ਤੇਲ।
ਤੇ ਕੜਾਹੀ ਕਿਹੜੀ ਆ ਹੋਰ ਕੁਝ?
ਪੇੜੇ।
ਕੜਾਹੀ ਇਹੋ ਵੇਹਲੀ ਕਰ ਲੈਣੀ, ਉਹਦੇ ਚ ਲੱਦ ਲੈਣੀ ਆ।
ਪੇੜੇ ਵੱਡੇ।
ਤੇ ਇਹਦੇ 'ਚ ਇੱਕੋ ਇੱਕ ਪੈਣਾ ਜੇ।
ਉਹ ਇੱਕ ਸੱਚਾ ਜਿਹਾ ਵੀ ਹੁੰਦਾ ਏਦਾਂ ਕਰਕੇ ਨਾ, ਨਿੱਕਾ ਜਿਹਾ ਨਹੀਂ ਹੁੰਦਾ ਸੱਚਾ ਜਿਹਾ।
ਉਹ
ਪਰ ਉਹਦੇ ਚ
ਠੀਕ ਠੀਕ।
ਮੰਮੀ ਨੇ ਮੂੰਗਲਾ ਸੁੱਟਤਾ ਜੇ।
ਆਹੋ।
ਆ ਤੁਰਨ ਕਿਵੇਂ ਡਿਆ ਈ।
ਜਾਂ ਖਾਰਸ਼ ਹੋਈ ਨਾ ਤਾਂ
ਇਹ ਵੀ ਆਉਂਦਾ ਹੀ ਆ ਤੇ ਉਹ ਵੀ ਆਉਂਦਾ ਹੀ ਆ, ਰਿਫੈਂਡ ਵੀ ਆਉਂਦਾ ਤੇ ਉਹ ਵੀ ਆਉਂਦਾ।
ਤੇਲ ਦੇ ਕਿੱਡਾ ਤਗੜਾ ਬੋਤਲਾਂ ਰੱਖਦੇ ਤੇਲ ਵਿੱਚ ਵੀ।
ਹੈਗਾ ਵਾ ਤੇਲ ਹੋਰ, ਉਹ ਨਕੈਨੀ ਚ ਡੁੱਲਦਾ ਵਾ ਤੇ ਉੱਥੇ ਕੱਢ ਕੇ ਪਾ ਲਈਦਾ।
ਇਹ ਚ ਮਿਰਚਾਂ
ਨੀਚੇ ਹੈਗਾ ਤੇ
ਇਹਨਾਂ ਨੇ ਮੇਰੀ ਕੁੜੀ ਦੇ ਸਿਰ ਨੂੰ ਲੱਗ ਜਾਣਾ।
ਨਹੀਂ ਨਹੀਂ ਨਹੀਂ, ਉਹ ਨੀ ਗੱਲ ਮੈਂ ਕਹਿਣ ਡਿਆ, ਮੈਂ ਕਿਹਾ ਜੇ ਇੱਕੋ ਜਿਹੀ ਕੱਢ ਲਓ ਉਹਦੇ ਚੋਂ।
ਹੈਗਾ ਵਾ।
ਉਧਰ ਸੁੱਟ ਪਰਲੇ ਕੋਠੇ ਤੇ।
ਮੰਮੀ ਨੇ ਕੜਾਹੀ ਕਾਲੀ ਕਰਤੀ ਸਾਰੀ।
ਕਾਲੀ ਉਹਨੇ ਲੱਕੜ ਦੇ ਨਾਲ।
ਸਾਰੇ ਭਾਂਡੇ ਲਬੇੜ ਦੋ ਅੱਜ ਜਿੰਨੇ ਹੈਗੇ, ਕਾਲੇ ਕਰ ਦੋ।
ਅਸੀਂ ਤਾਂ ਹੀ ਇਹੋ ਵਿਹਲੇ ਕਰਕੇ ਫੇਰ ਰੱਖ ਦਿੰਦੇ।
ਇਹਦਾ ਹਾਂ ਕੁੰਡਾ ਜਿਹਾ ਤੋੜ ਛੜਿਆ ਵਿੱਚੋਂ ਨਾ।
ਹੂੰ।
ਕੁੰਡਾ ਜਿਹਾ
ਇਹ ਪਿਘਲ ਗਿਆ।
ਭਾਜੀ ਚਾਂਦੀ ਦੀ ਹੈ, ਥੋੜੇ ਵੱਢ ਕੇ, ਥੋੜੇ ਵੱਢ ਕੇ ਵੇਚਿਆ
ਕਿੱਧਰ ਗਿਆ?
ਪਿਘਲ ਗਿਆ ਸੀ ਗੈਸ ਤੇ ਨਾ, ਮੈਂ ਇੱਥੋਂ ਮੋਬਾਈਲ 'ਚ ਵੇਖਿਆ ਵਿੱਚੋਂ ਅੰਦਰ ਵੱਲੋਂ ਕਾਲ ਖੱਲਾ ਹੋਣ ਡਈ ਤੇ ਆ ਗੈਸ ਤੇ ਪਤਾ ਲੱਗਾ ਤੇਰਾ ਪਿਘਲ ਕੇ ਥੱਲੇ ਡਿੱਗ ਪਿਆ।
ਵਾ। ਮੰਮੀ ਸਾਡੀ ਤੇ ਦੂਰ ਦੂਰ ਦਈ ਵੀ ਚੱਲ ਕੋਈ ਨਹੀਂ ਗੈਸ ਜ਼ਿਆਦਾ।
ਤੇ ਤੂੰ ਕੀ ਕਰਨ ਡਿਆ?
ਆਹ ਪੁੰਜੇ ਡਿੱਗ ਪਿਆ ਉਹ ਤੇ ਹੁਣੇ ਕੋਠੇ ਤੇ ਮੈਂ ਕਿਹਾ ਚੱਲ ਕਾਵਾਂ ਚਿੜੀਆਂ ਨੂੰ ਪਾ ਦਈਏ।
ਉਧਰ ਸੁੱਟ ਪਰਾਂ ਜਿੱਧਰ ਰਹਿ ਜਾਏ ਇਹਦੇ ਤੇ ਵਿੱਚ ਟੀਨਾਂ
ਚੰਗਾ ਹੋਇਆ ਮੈਂ ਨੀ ਫਾਰਮੂਲਾ ਵਰਤਿਆ।
ਹੈਂ?
ਜਿਹੀਆਂ ਤੇ ਐਵੇਂ ਗਲ ਜਾਣਾ ਨਾ ਉਹ
ਵੇਖਿਆ ਤੇ ਮੈਂ ਵੀ ਸੀਗਾ,
ਉਹ ਖਾ
ਖਾਂਦੀਆਂ ਨਾ।
ਪਰ ਚੰਗਾ ਹੋਇਆ ਮੈਂ ਨੀ ਫਾਰਮੂਲਾ।
ਲੈਂਦੀਆਂ ਵਾ, ਚੰਗਾ ਹੁੰਦਾ ਚਿੜੀਆਂ।
ਜਾਂ ਐਵੇਂ ਉਹ ਲੱਕੜਾਂ ਕਰਦੇ ਗਾਂਹ ਤੇ ਉਹ ਅਜੇ ਵਾਰ ਨੀ ਚੰਗਾ।
ਕੋਈ ਨਹੀਂ, ਅਜੇ ਅਜੇ ਵੇਲਣੇ ਆ ਤਾਂ ਕਰਕੇ।
ਆ ਵੀ ਪਾ ਦੇ।
ਅਜੇ ਇਹਨਾਂ ਨੇ ਵੇਲਣੇ ਆ, ਫੇਰ ਇਹਨਾਂ ਨੇ ਗੁੰਦਣੇ ਆ।
ਉਹ ਰਹਿ ਹਾਂ, ਪਹਿਲਾਂ ਫੂਕ ਤੇ ਅਜੇ ਉਹ ਪੰਜ ਸੱਤ ਪੈਣਗੇ ਤਾਂ ਹੀ ਆ।
ਕੜਾਈ ਤੇ ਦੋਵਾਂ ਦੋ ਪਾਉਣ ਵਾਲੀਆਂ ਤੇ ਲੈਣੀਆਂ ਨਾ, ਪੰਜ ਸੱਤ ਪੈਣਗੇ ਤਾਂ ਹੀ ਆ। ਕੜਾਈ ਜਦੋਂ ਮੈਂ ਦੋ ਪੈਣ।
ਆਹ ਕੜਾਈ ਸਗੋਂ ਰੱਖਣੀ ਸੀ ਵੱਡੀ।
ਲਾਲਾ ਤੇਲ ਲਾ ਲਾ ਚਾਹੇ ਰਿਫਾਈਂਡ ਲਾ ਲਾ।
ਵੱਟਾਂ ਤੋਂ ਬਗੈਰ ਨਹੀਂ ਪਾਉਂਦੇ
ਕੜਾਈ ਤੇ ਫੈਨ ਵੀ ਬਹੁਤ ਤੇਲ ਬੜਾ ਆ।
ਸਹੀ ਆ, ਚੱਲ।
ਹੈਂ?
ਉਹ ਨਹੀਂ ਨਿਕਲਣਾ ਇਹ ਰਿਫੈਂਡ ਚ।
ਇੱਧਰ ਸੰਦੀਪ ਕਰਨ ਦੀ ਪੇੜੇ,
ਕਿਲੋ ਚਾਹੀਦਾ ਹੈ ਰਿਫਾਈਂਡ।
ਸੰਦੀਪ ਵੇਲਣ ਦੀ ਰੋਟੀਆਂ।
ਹਾਂਜੀ ਸਹੀ ਗੱਲ ਹੈ।
ਟਾਲੀ ਚ ਰੱਖੀ ਜਾਓ ਉਹ ਜਿਹੜੇ ਬਾਲ ਕੇ।
ਬਾਲ ਕੇ।
ਲੈ ਮੈਨੂੰ ਫੜਾ ਵੇ ਉਹ ਰੋਟੀਆਂ ਜਿਹੜੀਆਂ ਵੇਲਣੀਆਂ ਜਿਹੜੀਆਂ ਉਹ ਲੈ
ਵੇਲੀਆਂ ਸੱਤਰੇ ਸੀ ਪਹਿਲੀ ਵਾਰੀ ਵੇਲੀ। ਤੂੰ ਤੇ ਕਹਿੰਦੀ ਜਿਹਦਾ ਸੰਦੀਪ ਡਿਪਲੋਮਾ ਕੀਤਾ।
ਇੰਨੀ ਇੰਨੀ ਠੀਕ ਆ।
ਆਹੋ ਆਹੀ ਡੇ ਬਣਨੇ ਵਧੀਆ।
ਲੈ ਵਿਖਾਈ।
ਪੂੜੀਆਂ ਪੂੜੀਆਂ ਕੱਢ ਲਓ ਨਹੀਂ ਤੇ।
ਪਤਲੀ ਵੇਲ ਲਈ ਉਹ ਫੜਾ ਮੈਨੂੰ।
ਆ ਪੂਰੀਆਂ ਕੱਢ ਦੋ, ਉਹ ਉਹਨੂੰ ਸੁੱਟ ਦੋ।
ਕਿਵੇਂ ਮੰਮੀ
ਜਿੰਨੇ ਮੈਂਬਰ ਬੈਠੇ ਨਾ, ਸਾਰਿਆਂ ਦੇ ਵੱਖੋ ਵੱਖਰਾ ਹੈ।
ਹਾਂ।
ਇੱਧਰ
ਇੱਕ ਬੰਨੇ ਮੋਟੀ ਬੜੀ
ਅਜੇ ਉਹ ਰੱਖੀ ਜਾਣਾ ਜੇ।
ਤਾਂ ਹਰਗੁਣ ਆਈ ਡੋਗੀ ਡੋਗੀ।
ਅਲੱਗ ਅਲੱਗ ਰੱਖੀ ਉਹ ਜੁੜ ਜਾਂਦੀਆਂ ਨਾ ਉਸ ਤਰ੍ਹਾਂ।
ਇਹ ਚ ਪਾਣੀ ਪਾ ਦੇ।
ਹਰਗੁਣ ਸੁੱਤੀ ਉੱਠ ਗਈ ਹੁਣੇ।
ਖੰਡ ਖੁੰਡ ਪਾਤੀ ਵਿੱਚ ਇਹਦੇ।
ਤੁਸੀਂ ਰੋਟੀ ਕਰ,
ਸਭ ਕੋ ਪਾਤਾ, ਸਭ ਕੁਝ।
ਹਾਂ ਜੀ।
ਆਏ
ਰੋਟੀ ਵੱਡੀ ਕਰ।
ਰੋਟੀ ਵੱਡੀ ਕਰੋ ਬਾਬਾ ਜੀ, ਜਿਹੜਾ ਮਤਲਬ ਕਿੱਦਾਂ ਲੱਗਣਾ
ਆਹ ਨਿਗਾਰੇ ਬਣਨਾ ਵਾ। ਰੋਟੀ ਵੱਡੀ ਵਾ ਪੇੜਾ ਭਾਵੇਂ ਲੱਲਾ ਵੱਡਾ ਮਸਾ
ਰਹਿ ਗਿਆ।
ਉਹਦੇ ਵੱਲ ਵੇਖੋ।
ਵੇਲਣੇ ਬਣਾ ਦਾਂ ਫਿਰ।
ਬਣਾ ਦੇ ਹੁਣ। ਇੱਕ ਤਾਂ ਵਾਲ ਨਹੀਂ ਦਿੰਦਾ ਤੇ ਆਪ ਚਾੜ ਕੇ ਬਹਿ ਗਿਆ।
ਉਹਨੇ ਮੰਮੀ ਨੇ ਵੱਡਾ ਕਰਕੇ ਪੇੜਾ ਦੇ ਦਿੱਤਾ ਮੈਨੂੰ। ਹਾਂ ਠੀਕ ਆ।
ਪਾਣੀ ਪਾਈਏ ਤੇ ਤੂੰ
ਇਹਦੇ
ਫਿਰ ਆਹ ਧੂੜਾ ਹੀ ਲਾ ਦੋ, ਧੂੜਾ ਹੀ
ਇਹ ਦੁੱਧ ਵਾਲੀ ਆ, ਸਾਫ ਹੀ ਆ।
ਪਾਣੀ ਲਾ ਕੇ।
ਪਾ ਦੋ ਇਹਦੇ ਚ ਹੁਣ, ਫਿਰ ਵੱਡੀਆਂ ਹੋ ਜਾਣਗੀਆਂ ਥੋੜੀਆਂ। ਉਦਾਂ ਚੰਬੜੀ ਜਾਂਦੀਆਂ।
ਅੱਛਾ।
ਹੁਣ ਦੀਪ ਬਣਾ ਰਿਹਾ ਲੱਡੂ, ਵੇਖਦੇ ਪਾਸ ਹੁੰਦਾ ਕਿ ਫੇਲ।
ਇਹਨਾਂ ਨੂੰ ਨਾ ਦੱਸ ਸਕੂਲ ਨੂੰ ਆਪੇ ਕਰੀ ਜਾਣਗੇ। ਤੂੰ ਆਪਣਾ ਵਰਤ ਕਰਵਾ। ਵਾਹ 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 ਵਾਹ, ਹਰੇ ਗੁਣ, ਵਾਹ ਵਾਹ।
ਇੱਧਰ ਕਾਕੇ ਨੀਨੀ ਕਰਾਉਣ ਡਈ ਹਰਗੁਣ।
ਕੀ ਬਣਿਆ ਮੰਮੀ, ਵੇਖੀ ਭਲਾ।
ਬਣਾਇਆ ਐਂਦੀ ਬਣਾਤਾ ਈ ਐਨ।
ਹੂੰ, ਬੜਾ ਵਧੀਆ ਬਣੇ।
ਲੈ ਵੀ ਬਣਾਤਾ ਮਾੜਾ ਮੋਟਾ ਚੰਗਾ ਬਣ
ਐਵੇਂ ਆਪਣਾ
ਉਹ ਮੈਂ
ਗਿਆ।
ਕਿੱਧਰ
ਆਪਣੇ ਉੱਧਰ ਵੇਖ
ਬਹੁਤ ਸੋਹਣਾ।
ਕਿੱਧਰ ਉਹ ਕਿਆ ਕਿੱਡੇ ਸੋਹਣੀ ਉਹਦਾ ਵੱਟ ਜੇ ਚੜਿਆ ਆਵੇ।
ਚੱਕ।
ਉਹ ਵੜ ਜਿਆ ਤੇ ਬੇੜੀ ਵਟਿਆ ਜਿੱਦਾਂ।
ਵੇੜਿਆ ਹੋਵੇ ਤੇ ਹੈ ਹੀ ਨਹੀਂ ਜਿੱਦਾਂ ਹਾਂ
ਕਹਿੰਦਾ ਘਰੇ ਲੈਂਟਰ ਪੈ ਤੇ ਸਾਰੇ ਆਪਣਾ ਮਹੱਲੇ 'ਚ ਵੰਡਣੇ ਆਪਾਂ ਇਹ ਲੱਡੂ।
ਹਾਂ।
ਸਾਰੇ ਮਹੱਲੇ 'ਚ ਵੰਡਣੇ ਕਿ ਨਹੀਂ ਭਾਜੀ? ਵੰਡਣੇ ਕਿ ਨਹੀਂ ਵੰਡਣੇ?
ਤਾ
ਕੀ ਲੈਣਾ?
ਫਿਰ ਤਾਂ 2 ਦਿਨ ਲੱਗ ਜਾਣਗੇ।
ਹਰਗੁਣ ਆਇਓ।
ਨਹੀਂ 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 ਯਾਰ, ਇਹ ਥੋੜੇ ਬੜੇ ਆਪਣੇ ਲਾਗੇ ਲਾਗੇ ਦੇ ਦਾਂਗੇ ਰਿਸ਼ਤੇਦਾਰਾਂ ਨੂੰ।
ਓਏ ਓਏ ਆ ਆ ਓਏ ਓਏ ਆਪਣੇ ਉਹ
ਇੱਕ ਇੱਕ ਦੋ ਦੋ
ਤਾ
ਸਾਹਮਣੇ ਵਾਲੇ ਲਾਉਣਾ ਸਾਰੇ ਰਿਸ਼ਤੇਦਾਰਾਂ ਨੂੰ ਦਿੱਤੇ ਲੱਡੂ।
ਹਰਗੁਣ,
ਉਹ ਓਏ ਓਏ ਉਹ ਉੱਡਣ ਡਈ ਆ।
ਲੈ ਵੀ ਪੀਜੀ ਦੇ ਵੰਡ ਤੇ ਲੱਡੂ।
ਮੇਰੀਆਂ ਰੋਟੀਆਂ ਬਾਊ, ਜਾ ਦੀਪੂ ਰੋਟੀਆਂ ਲਿਆ।
ਆ ਵੇ ਓਏ ਉੱਡ ਗਈ।
ਫੋਨ ਫੜਾ ਇੱਧਰ।
ਆ ਆ ਆ ਉੱਡਣ ਡਈ ਆ।
ਤੁਸੀਂ ਕੀ ਕਰਨ ਦੇ?
ਉਹ ਉੱਡੀ, ਉਹ ਉੱਡੀ ਆ।
ਮੈਂ ਕਰੂੰਗਾ ਕਰਨਾ ਇਹ ਏਦਾਂ।
ਇੱਧਰੋਂ ਐਂ ਕਰਕੇ
ਕੱਲ ਲਿਆਉਣਾ
ਸੰਦੀਪ ਜਾ ਸਿਖਾਉਣ ਡਈ।
ਹਜੇ ਤੇ ਨਹੀਂ ਗੱਲ ਬਣਨੀ।
ਅੱਗੇ ਅੱਗੇ ਚੂੜੀਆਂ ਬੜੀ ਵਧੀਆ ਬਣ ਗਈਆਂ ਹੁਣ ਤੇ।
ਵਿਖਾਇਓ। ਹਾਂ,
ਹੁਣ ਤੇ ਬੇੜਾ ਹੀ ਗਰਕ ਕਰਤਾ ਤੇ ਚੂੜੀ ਕਾਹਦੀ ਬਣਾਉਣ ਡਿਆ ਵਾ?
ਇੱਦਾਂ ਇੱਦਾਂ ਹਲਕੀ ਬਾਹਰੋਂ ਹਲਕੀ ਹਲਕੀ ਐਂ ਕਰ।
ਯਾਰ ਸੰਦੀਪ ਨੂੰ
ਆਪਾਂ ਉਦੋਂ ਬਣਾਏ ਸੀ ਇੱਥੇ ਤਿੰਨਾਂ ਨੇ ਘਰੇ ਜਦੋਂ ਇੱਕ ਵਾਰੀ।
ਆਹੋ।
ਚੀਚੀ ਕਹਾਣੀ, ਚੀਚੀ ਯਾਰ ਗੁੰਨ ਕਹਾਣੀ,
ਬਣ ਗਿਆ ਬਹੁਤ ਵਧੀਆ।
ਹਲਕਾ ਹਲਕਾ ਜਿਹਾ ਚੁੱਕੀ ਜਾਓ ਬਸ ਮਾੜਾ ਮਾੜਾ।
ਚੀਚੀ ਕਹਾਣੀ,
ਕਿੰਨਾ ਸੋਹਣਾ ਬਣਾਤਾ ਈ।
ਚੀਚੀ ਕਹਾਣੀ ਸੀ।
ਜੀਜੂ ਨੇ ਫੇਰ ਓਦਾਂ ਹੀ ਕਰ।
ਵਾਓ ਵਾਓ ਵਾਓ, ਬਹੁਤ ਸੋਹਣਾ।
ਉਹ ਭਾਵੇਂ ਵਿੱਚ ਡਿੱਗ ਪੈਂਦੇ, ਉੱਡ ਕੇ ਉਹ ਵੀ ਉੱਡ ਗਿਆ।
ਉਹ ਗਏ
ਉਹਨਾਂ ਕਿਹਾ ਉਹ ਡਿੱਗੇ, ਮੈਂ ਕੋ ਪਿੱਛੇ ਰਵਾਂ।
ਲੈ ਵਾ ਕਿੰਨੇ ਮਗਰੋਂ ਲੱਕ ਬਣਾ ਤਾ
ਤਿੰਨ ਜਣ।
ਉਹ ਆ ਕੀ ਬਣਾਇਆ ਮੰਮੀ ਆਵੇ?
ਪਰਾਂ ਹੋ ਜਾ, ਮੈਂ ਲੱਗੇ
ਰੌਲਾ ਕਾਹਲੀ ਪਾਈ ਜਾਂਦਾ ਬਾਹਰ
ਉਹ ਨਾ ਓਏ ਯਾਰ, ਉਹਨੇ ਨਹੀਂ ਸਹੀ ਬਣਾਓ ਯਾਰ।
ਹਰਗੁਣ,
ਪਤਾ ਕੀ ਭਾਈ, ਫਿਰ ਮਰੋੜੀਆਂ ਲੰਘਣੀਆਂ ਨਹੀਂ ਹੈਗੀਆਂ।
ਉਹ ਮਰੋੜੀਆਂ ਕਿਉਂ ਨੀ ਲੰਘਣੀਆਂ ਜਦੋਂ ਕੁਰਕੜੀਆਂ ਹੋ ਗਈਆਂ ਨਾ।
ਓਏ ਚੀਚੀ,
ਕੁੜਕੜੀ
ਨਾ ਯਾਰ, ਕੁਰਕੁਰੇ ਨਹੀਂ ਸਹੀ ਬਣਾਓ ਯਾਰ।
ਪਰਾਂ ਪਰਾਂ ਹੋ ਜਾ।
ਹਰਗੁਣ, ਚੀਚੀ ਕਿੱਥੇ ਆ?
ਤੇ ਜਰੇ ਬਾਈ
ਮਰੋੜੀ ਨਹੀਂ ਹੁਣ ਹੁੰਦੀ ਤੇ ਕੀ ਕਰੀਏ।
ਅੱਛਾ ਅੱਛਾ ਅੱਛਾ, ਹੁਣ ਮੈਨੂੰ ਲੱਗ ਗਿਆ ਪਤਾ, ਲੱਗ ਗਿਆ, ਲੱਗ ਗਿਆ, ਲੱਗ ਗਿਆ।
ਹਾਂਜੀ,
ਮੈਨੂੰ ਵੀ ਲੱਗ ਗਿਆ ਪਤਾ ਹੁਣ।
ਹੁਣ ਲੱਗ ਗਿਆ।
ਪਤਾ ਕਿਸੇ ਨੂੰ ਨਹੀਂ ਲੱਗਾ,
ਇੰਨੇ ਚਿਰਾਂ ਦੇ ਹੁਣ ਪਤਾ ਲੱਗਾ।
ਪਤਾ ਕਿਸੇ ਨੂੰ ਨਹੀਂ ਲੱਗਾ। ਗਲੀ ਬਾਤੀ
ਇਹਨਾਂ ਨੇ ਕੀ ਬਣਾ
ਉਹ ਉਹਦੇ ਬਣਾ ਦੋ।
ਆ ਲੈ ਲਾ ਖਰੇ, ਇੱਥੇ ਲੈ ਲਾ, ਇੱਥੇ ਰੱਖ ਕੱਢ ਦੇ,
ਇੱਧਰੋਂ ਹੋਣਾ ਹੀ ਉਹ ਸੰਗਲ ਜਿਹਾ ਇੱਧਰੋਂ ਇੱਧਰੋਂ ਬਣਨਾ ਸੰਗਲ।
ਨਹੀਂ ਨਹੀਂ, ਆ ਯਾਰ ਮੈਨੂੰ ਆ ਗਿਆ।
ਇੱਥੇ ਨਾ ਕਰ।
ਤੂੰ ਕਰ ਆਪਣਾ ਯਾਰ, ਇਹਨੂੰ ਛੱਡ ਤੂੰ।
ਇੱਧਰ ਲੜਾਈ ਹੁੰਦੀ।
ਉਹ ਫਿਰ ਮੋਟੀ ਜੀ ਹੋ ਜਾਂਦੀ
ਵਿਖਾਓ।
ਐਵੇਂ ਗਹਿ ਪਿਆ ਉਂਗਲ ਜਿਹਾ।
ਉਹ ਨਹੀਂ, ਆ ਗਿਆ ਬੱਤਰ ਆ ਗਿਆ ਯਾਰ, ਮੈਨੂੰ ਪਤਾ ਲੱਗ ਗਿਆ ਇਹਨੂੰ।
ਉਧਰ ਉਧਰ ਜਾ।
ਆਹ ਵਾਹ, ਬੜਾ ਵਧੀਆ। ਇੱਧਰੋਂ ਹੋ ਜਾਣਾ ਇਦਾਂ ਸੰਗਲੀ ਜੀ ਬਣ ਜੇ।
ਲੈ ਸੰਗਲੀ ਬਣਾਉਣ ਡੇ।
ਭਾਜੀ ਆ ਜੇ, ਭਾਜੀ ਜਿਹੜਾ ਤੁਸੀਂ ਕੀਤਾ ਸੀ।
ਨਿੱਕਾ ਨਿੱਕਾ ਚੁੱਕਿਆ ਕਰੋ, ਨਿੱਕਾ ਨਿੱਕਾ ਜਿਹਾ, ਨਿੱਕਾ ਨਿੱਕਾ।
ਭਾਜੀ ਆ ਵੇਖੋ ਇੱਧਰ, ਦੇਖੋ ਮੇਰੇ ਵੱਲ ਹੁਣ।
ਲੈ।
ਆਹ ਜਿਹੜਾ ਭਾਜੀ ਨੇ ਬਣਾਇਆ ਕਿੱਡਾ ਭੈੜਾ ਵੇ, ਹੁਣ ਕਰਤਾ ਸਹੀ।
ਇੱਕ ਤੇ ਆਹ ਨੀ ਟਿਕਦੀ।
ਭਰਾਵਾ ਆਹ ਕਰਤਾ ਵਾ।
ਠੀਕ ਆ, ਅੱਗੇ ਨਾਲ ਤਾਂ ਬੜਾ ਫਰਕ ਵਾ। ਬਸ ਖੁੱਲੇ ਨਾ ਹੋਰ ਉੱਥੇ ਸੰਗਲੀ ਨੂੰ ਕੀ ਹੋਣਾ।
ਕੀ ਹੈ? ਇੱਧਰ ਆ, ਉਰੇ ਆ, ਉਰੇ ਆ।
ਅੱਧਾ ਮੈਂ ਵੇਲ।
ਓਏ ਓਏ ਗੁੱਡੀ ਆ, ਓਏ ਓਏ ਉੱਡੀ।
ਹਾਂ, ਉਹਦਾ ਸੰਦੀਪ ਨਾਲ ਕੀਤਾ ਉਹਦੇ ਸਹੀ ਸੀਗਾ।
ਓਏ ਬੱਲੇ ਬੱਲੇ ਬੱਲੇ।
ਤੂੰ ਏਦਾਂ ਖਿੱਚ ਕੇ ਜਿਵੇਂ ਚੁੰਡੀ ਲੈ ਕੱਢ ਦੇਣਾ ਉਹ ਚੋਂ।
ਹਾਂ ਯਾਰ, ਕਰਤਾ ਇਧਰ ਨਹੀਂ ਸਹੀ ਹੈ ਗੱਲ ਤੋਂ।
ਤੇ ਫੜਾ ਦੇ ਤੂੰ।
ਇੱਕ ਦੇ ਆ ਕੁੜੀ ਕਹਿੰਦੀ ਭੌਂ ਭੌਂ ਕਰੀ ਜਾਂਦੀ। ਫਿਰ ਮੈਂ ਪਿੱਛੇ ਆ, ਇਹ ਵੀ ਕਹਿੰਦੀ ਮੰਮੀ ਹੱਥ ਮਾਰਨੇ, ਇਹ ਵੀ ਉੱਡ ਉੱਡ ਜਾਂਦੀ।
ਆਟਾ ਹਾਂ ਗੁੰਨ ਲਾ, ਸਖਤ ਜਿਹਾ ਗੁੰਨ ਲਾ, ਵਿੱਚ ਘਿਓ ਪਾ ਲਈ।
ਉਹ ਗੁੱਡੀ ਕਿੱਥੇ ਆ?
ਬਣਾ ਦੋ, ਬਣਾ ਦੋ ਜਲਦੀ, ਅੱਧੀ ਧੁੱਪ ਚਲ ਗਈ ਆ।
ਪਾਣੀ ਹਿਸਾਬ ਦਾ ਲਾ ਕੇ ਨਾ ਬੰਦ ਕਰਿਆ ਕਰੋ।
ਨਹੀਂ ਕਿਦਾਂ ਠੀਕ ਆ ਵੇਖ ਲਾ।
ਆਹੋ, ਇਦਾਂ ਠੀਕ ਆ। ਪਾਣੀ ਹਿਸਾਬ ਦਾ ਹੀ ਲਾਇਆ
ਅੱਧੇ
ਲੈ ਹੁਣ ਕਰ ਗੱਲ,
ਕਰੋ ਜਦ ਬੰਦ ਕਰਦੇ ਜੇ ਨਾ।
ਦਿਖਾਓ ਭਲਾ।
ਹੁਣ ਕਰ ਗੱਲ, ਅਜੇ ਵੀ ਇੰਨੀ ਗੱਲ।
ਬਹੁਤ ਤੋੜੇ ਕਰਨ ਦੇ ਗੰਢਾਂ, ਬਹੁਤ ਮੋਟੀਆਂ ਕੰਡੇ ਤੇ ਓਹੋ ਪੂਰੇ ਤੋੜੇ ਆ।
ਅੱਗੇ ਨਾਲ ਫਰਕ ਹੋਇਆ ਉਹਦੇ ਸਫਾਈ ਆ।
ਹੁਣ ਅਗਲਾ ਜੇ ਉਹਦਾ ਖਤਮ ਹੋਣਾ, ਲਾਸਟ ਵਾਲਾ ਸਹੀ ਬਣਨਾ ਮੇਰੇ ਕੋਲ। ਉਹ ਨਹੀਂ ਇੱਕ
ਇਹ ਤੇ ਮਟੀਰੀਅਲ ਖਰਾਬ ਕਰਨ ਦੇ ਹੋ।
ਦੀਪੂ, ਪਾਣੀ ਹਿਸਾਬ ਦਾ ਲਾ ਨਾ, ਤੂੰ ਤੇ ਬੜੇ ਭਿਓ ਭਿਓ ਕੇ ਉਂਗਲਾਂ ਲਾਉਂਦੇ ਐਂ ਜੇ ਇੱਕ ਉਂਗਲ ਲਾਈ ਦੀ ਐਂ ਕਰਕੇ
ਨਹੀਂ, ਚੌਰਸੀ ਬਣਾ ਦੋ ਮੈਂ ਦੇਣਾ ਹਨਾ, ਚੌਰਸੀ ਬਣਾ ਦੋ ਇਦਾਂ ਕਰਕੇ।
ਹਾਂ, ਤਾਂ ਹੀ ਤਾਂ ਮੈਂ ਭਾਜੀ ਨੂੰ ਕਹਿਣ ਡਿਆ ਵਾਂ, ਤਾਂ ਹੀ ਤਾਂ ਮੈਂ ਭਾਜੀ ਨੂੰ ਕਹਿਣ ਡਿਆ ਵੀ ਨਾ ਏਦਾਂ ਕਰਿਆ ਕਰ, ਆਖੇ ਕਿੱਥੋਂ ਲੱਗਦਾ ਈ।
ਬਣ ਜਾਂਦੀ ਕਿਨਾਰੀ ਮੁੜ ਕੇ। ਤੂੰ ਪਾਣੀ ਬਹੁਤ ਲਾਉਣਾ ਵਾ।
ਸਮੋਸੇ ਕਰ ਮੈਂ ਸਮੋਸਾ ਸਮੋਸਾ ਟਾਈਮ ਆ ਫਿਰ।
ਤਾਂ ਹੀ ਤਾਂ ਕਹਿਣ ਨਹੀਂ ਦੇ ਹੈਗਾ ਵਾ ਆਪਣਾ, ਉਹ ਇਹੋ ਕੰਮ ਹੀ ਕਰਦਾ ਹੈ।
ਆ ਅੱਗੇ ਤੋਤਾ ਬਣ ਗਿਆ।
ਫੜ ਲਓ, ਫੜ ਲਓ, ਫੜ ਲਓ, ਫੜ ਲਓ।
ਸਾਦੀ ਜਿਹੜੇ ਬਣਾਉਂਦੇ ਉਹ ਥੋੜਾ ਇੰਨਾ ਮਟੀਰੀਅਲ ਪਾਉਣਾ।
ਸੰਦੀਪ ਦੀ ਡਿਊਟੀ ਲੱਗੀ ਬਾਹਰ ਵੇਲਣ ਤੇ, ਰੋਟੀਆਂ ਵੇਲਣ ਦੀ ਉਹ।
ਮੈਂ
ਸੰਦੀਪ ਜਿੱਤ ਗਈ, ਬਾਕੀ ਬੰਦੇ ਸਾਰੇ ਫੇਲ ਵਾ, ਢਿੱਲੇ।
ਹੋਇਆ ਪਾ ਦੇ ਇਹਨੂੰ ਆਹੋ। ਜੇ
ਨਾ।
ਆਹ ਪੇੜੀਆਂ ਵੇਲੀਆਂ ਹੋ ਗਏ ਨੇ, ਇਹਦਾ ਪੀਸ ਨਾ ਪਾਈਏ ਵਿੱਚ ਇੱਕ ਇੱਕ।
ਤੈਨੂੰ ਛੇਤੀ ਜਿਹਾ ਚਾਰ ਹੈ ਛੇ ਕੀ ਘੱਟ ਨਹੀਂ ਛੇ।
ਅੱਜ ਲੱਗਦਾ ਲੱਡੂ ਨਹੀਂ ਪਾਣੇ।
ਕੀ ਤੂੰ ਦੱਲੀ ਤੇ ਕੀ ਕਰਨਾ, ਕੀ ਕਰਨਾ, ਕੀ ਕਰਨਾ?
ਹਰਗੁਣ ਨੂੰ ਕਹਿੰਦੀ ਰੋਈ ਰੋਈ ਜਾਣ ਡਈ।
ਆ ਵਧੀਆ ਬਣਿਆ ਈ ਹੁਣ। ਆ ਵੇ ਕਰ ਚੈੱਕ ਹੁਣ।
ਕਿਤੇ ਹਾਂ, ਤੁਸੀਂ ਵੀ ਤੋੜਾ ਹੀ ਡੇ ਕਰਨ ਸਮਝ।
ਇਦਾਂ ਨੀ ਮੈਂ ਗੱਲ ਕਰ, ਸਮੋਸਾ ਬਣਾਦਾ। ਸਮੋਸਾ ਵਾਲੀ ਇਦਾਂ ਚਾਹੀਦੀ ਰੋਟੀ ਦਾ ਕਰਕੇ।
ਮੁੱਕ ਗਿਆ ਹੁਣ ਆਟਾ।
ਇੱਕ ਤੁਸੀਂ ਸਮੋਸਾ ਬਣਾ ਦਿਓ।
ਸਮੋਸਾ ਅੱਧੀ ਰੋਟੀ ਕੱਟ ਕੇ ਬਣ।
ਹਾਂਜੀ ਹਾਂਜੀ। ਹੁਣ ਵੇ ਸੰਗਲੀ ਕਰ ਚੈੱਕ ਹੁਣ ਇਹਦੀ।
ਨਹੀਂ ਬਣੀ ਆ।
ਆ ਵਧੀਆ ਬਣੀ ਕਿ ਨਹੀਂ?
ਥੋੜਾ ਬਸ ਨਹੀਂ ਪੜ ਜਾਣਾ ਬਾਅਦ ਚ।
ਵਧੀਆ ਵਧੀਆ।
ਪਾਣੀ ਅੱਧੀ ਤੇ ਲਾਉਣਾ।
ਉਹ
ਅੱਧੀ ਮੈਂ ਕਿੱਥੋਂ ਨਾ ਆਵਾਂ?
ਬਣਾਓ ਬਣਾਓ ਜਲਦੀ।
ਇਹਨੂੰ ਕੀ ਕਰਾਂ? ਉਹ ਫੜਾ ਜਿਹੜਾ ਜਾਂ ਇਹਨੂੰ ਕੀ ਕਰਾਂ?
ਡੈਡੀ ਜੀ, ਕਿਵੇਂ ਫਿਰ ਲੱਗੇ ਲੱਡੂ?
ਠੀਕ ਆ,
ਲੱਡੂ ਵਧੀਆ ਟੇਸਟ?
ਬਹੁਤ ਵਧੀਆ।
ਨਹੀਂ ਯਾਰ, ਇਹਦਾ ਪੂਰਾ ਓਹ ਲੱਤਾਂ ਓਏ।
ਮਿੱਠਾ ਕਿਦਾਂ ਦਾ? ਠੀਕ ਆ।
ਨਾ ਹੀ ਬੰਦਾ ਕਰੀ ਜਾਵੇ।
ਇੱਧਰ ਮੰਮੀ ਨੇ ਕਿੰਨੇ ਸੋਹਣੇ ਬਣਾਤੇ ਲੱਡੂ ਕਿੰਨੇ। ਤਾਂ ਪੀਪਾ ਤੇਲ ਦਾ ਅੱਗ ਬਾਲ ਕੇ
ਘੇਰਤਾ ਸਭ ਕੁਝ ਇਹਨੇ।
ਪੀਪੇ 'ਚ ਪਾਣੀ ਆ, ਪਾਣੀ ਆ ਪੀਪੇ 'ਚ।
ਉਹ ਕੱਖ ਨਹੀਂ ਦਿੱਤਾ ਤੇ ਉਹਨੇ ਡਾਲਤਾ ਸਭ ਕੁਝ।
ਪੀਪੇ ਦੇ ਵਿੱਚ ਪਾਣੀ ਰੱਖਿਆ, ਹਲਦੀ ਨੀ ਆ ਜਿਹੜੀ ਸਾਹਮਣੇ ਪਈ, ਉਹਨੂੰ ਰਿੰਨਣਾ ਈ।
ਹਲਦੀ ਲੱਗੇ ਪਾਉਣ ਵਿੱਚ।
ਪੂਰੇ ਫੰਡਲ ਵੱਜੇ ਸੀਗੇ ਤੇ ਆ ਇਹਨੇ ਕੀ ਕਰਤਾ ਹਰ ਗੁਣ ਨੇ।
ਜ਼ਿਆਦਾ ਮੋਟੇ ਜਿਹੜੀਆਂ ਵਿੱਚ ਮੋਟੀ ਮੋਟੀ ਉਹ ਨਾ ਪਾਇਓ, ਕੱਟ ਕੇ ਪਾ ਲੈਣੀ।
ਏਦਾਂ ਸੁਕਾ ਦੇਣੀ ਸੀ ਮੈਂ ਤੇ ਇਹਨਾਂ ਧੁੱਪ 'ਚ।
ਏਦਾਂ ਨਹੀਂ ਚੁੱਕਣੀ।
ਨਹੀਂ ਸੁੱਕਣੀ?
ਚਾ।
ਨਹੀਂ, ਕੱਚੀ ਰਹਿਣੀ ਫਿਰ ਨਾ।
ਹਰਗੁਣ।
ਇਹ ਪਕਾਉਣੀ ਪੈਣੀ।
ਚਾ। ਚਾ ਕਰ ਦੋ।
ਰੰਗ ਨਹੀਂ ਛੱਡਣਾ ਪੂਰਾ ਹਲਦੀ ਨੇ ਫਿਰ।
ਅੱਛਾ ਅੱਛਾ।
ਉਧਰ ਮੰਮੀ ਉਹ ਕਹਿੰਦੀ ਮੈਂ ਜਲਦੀ ਨਹੀਂ ਪੁੱਟੀ ਆਪਾਂ ਉਹਦਾ ਕਰਕੇ ਤੁਸੀਂ ਨਹੀਂ ਹੈ।
ਹਰਗੁਣ, ਹਰਗੁਣ,
ਮੈਂ ਡੈਡੀ ਵੀ ਠੀਕ ਸਮੇਂ ਤੇ ਪੁੱਟੀ।
ਉਹ
ਮੈਂ ਉਹ ਲੈ ਲੈ ਲੈ।
ਹਰਗੁਣ, ਹਰਗੁਣ, ਤਾ ਤਾ।
ਡੈਡੀ ਇਦਾਂ ਪਾਓ ਆ ਵੇਖੋ।
ਉਹ ਕੀ ਕਰਨ ਡਈ? ਉਹ ਖਲਾਰਾ ਕਿੰਨਾ ਪਾਤਾ ਇਹਨੇ।
ਐ ਕਰਕੇ ਪਾਈ ਦੀ ਜਾਂ ਮੈਂ ਟੰਗੀ ਥੋੜੀ ਸਾਰਾ ਨਾ ਪਾ
ਹਰਗੁਣ,
ਲੀਰਾਂ ਕਰਤੀਆਂ ਨੇ, ਕਰਤੀਆਂ ਲੀਰਾਂ।
ਦੇਣ।
ਹਰਗੁਣ,
ਮਿੱਟੀ ਲੱਗੀ ਖਾਣ, ਇੱਕ ਮਿੰਟ, ਮਿੱਟੀ ਲੱਗੀ ਖਾਣ ਵਿੱਚ।
ਲੈ।
ਲੀਰਾਂ ਕਰਤੀਆਂ ਨੇ ਸਾਰਾ ਅਖਬਾਰਾਂ ਦੀਆਂ ਬਸ। ਕਰਤੀਆਂ ਲੀਰਾਂ। ਸੀਮਟ ਖਾਣ ਡਈ ਸੀਮਟ। ਆਂਦੀ ਨਹੀਂ ਖਾਣ ਡਈ।
ਨਾ ਨਾ ਕਹਿੰਦੀ, ਨਾ ਨਾ।
ਓਏ ਓਏ, ਉਹ ਖਾਣ ਡਈ ਓਏ। ਇਹ ਹੁਣ ਆਪਾਂ ਆ ਗਏ ਆ ਫੁਆਰਾ ਚੌਂਕ, ਗਾਂਧੀ ਚੌਂਕ, ਪੰਸਾਰੀ ਹੁਣੀ ਆ ਨਾ, ਉੱਥੋਂ ਮੈਡੀਸਨ ਖੜਨੀ ਹੈ ਕੋਈ। ਚਲੋ ਚਲੀਏ। ਇਹ ਗਏ ਤਾਂ ਸ਼ਾਰਟ ਮੂਵੀ ਕਰਨ ਗਏ ਸੀ, ਪਰ ਟਾਈਮ ਬਾਹਲਾ ਹੋ ਗਿਆ ਸੀ ਆਪਾਂ ਨੂੰ, ਫਿਰ ਆਪਾਂ ਕੈਂਸਲ ਹੀ ਕਰਤੀ। ਤੇ ਉੱਥੇ ਲੱਡੂ ਲੱਡੂ ਕੱਢਣ ਡਏ ਦੀਪ ਹੁਣੀ, ਫਿਰ ਉੱਥੋਂ ਆਪਾਂ ਲੱਡੂ ਲੱਡੂ ਕਢਵਾਏ ਨਾਲ ਮਾੜੇ ਮੋਟੇ, ਤੇ ਫਿਰ ਬਹਿ ਖਲੋ ਕੇ ਤੇ ਆਪਾਂ ਆ ਗਏ ਹਾਂ। ਹੁਣ ਜਾ ਰਹੇ ਹਾਂ ਅਸੀਂ ਆਪਣੇ ਘਰ ਵਾਪਸ। ਕਹਿੰਦੇ ਠੀਕ ਨਹੀਂ, ਥੋੜ੍ਹੀ ਜਿਹੀ ਇਹਦੀ ਦਵਾਈ, ਸਿਹਤ ਖਰਾਬ ਹੋ ਗਈ ਹੈ, ਕਿਉਂਕਿ ਇਹਦੀ ਮੈਡੀਸਨ ਵਗੈਰਾ ਲੈ ਕੇ ਫਿਰ ਆਪਾਂ ਜਾਵਾਂਗੇ ਹੁਣ ਘਰ ਨੂੰ। ਕਿਵੇਂ ਹੁਣ ਸਿਹਤ, ਕੋਈ ਫਰਕ ਨਹੀਂ?
ਹਜੇ ਏਦਾਂ ਹੀ।
ਮੈਡੀਸਨ ਲੈ ਲਈ ਹੈ ਕਿਰਨ ਦੀ, ਹੁਣ ਜਾ ਰਹੇ ਹਾਂ ਘਰ ਨੂੰ ਵਾਪਸ। ਜ਼ੁਕਾਮ ਨਾਲ ਤੇ ਬਹੁਤੀ ਮੱਤ ਵੱਜੀ ਪਈ ਹੈ, ਤੇ ਲੱਖ ਕੀ ਹਾਲ ਬਣ ਡਿਆ। ਹਾਂਜੀ, ਜ਼ੁਕਾਮ ਨੇ ਮਾਰੀ ਮੱਤ ਪੂਰੀ ਹੈ ਅੱਜ। ਕੱਲ੍ਹ ਦੇ ਲੱਡੂ ਖਾ ਲਏ ਨਾ ਕਰਾਰੇ, ਬਸ ਕਰਾਰੇ ਲੈ ਕੇ ਬਹਿ ਗਏ ਬਸ। ਹੁਣ ਕਿਵੇਂ, ਠੀਕ ਆ? ਦਵਾਈ ਤਾਂ ਲੈਂਦੀ ਆਪਾਂ ਵੈਸੇ।
ਠੀਕ ਹੈ।
ਕੀ ਚੱਲ ਰਹੀ ਹੈ? ਰਾਤ 10:30 ਵਜੇ। ਚਲੋ ਠੀਕ ਹੈ, ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਮਿਲਦੇ ਨੈਕਸਟ ਵਲੌਗ, ਬਾਏ।